ਆਉਣ ਦੇ ਲਈ ਬਹੁਤ ਧੰਨਵਾਦ, ਕਿਉਂਕਿ ਅਸੀਂ ਸਵੇਰ ਤੋਂ ਫਿਲਮ ਜਿਹੜੀ ਹੈ, ਪਹਿਲਾਂ ਅੰਮ੍ਰਿਤਸਰ, ਫਿਰ ਲੁਧਿਆਣੇ ਤੋਂ ਹੁਣ ਚੰਡੀਗੜ੍ਹ ਸੀਗਾ। ਪੂਰੀ ਇੰਡਸਟਰੀ ਆਈ ਹੈ ਟੂ ਸਪੋਰਟ ਗੁਰੂ, ਤੇ ਮੈਨੂੰ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਆਇਆ ਹੈ। So thank you everybody for coming. Hardeep ਭਾਜੀ ਆਓ। ਮਤਲਬ ਤੁਸੀਂ ਦੇਖੋ ਜਿੰਨਾ ਜਿੰਨਾ ਕੈਰੈਕਟਰ ਹੈ, ਸੋ ਸੀਮਾ ਮੈਮ ਵੀ ਕਰਨਗੇ ਦੋ।
Thank you so much ਸਾਰਿਆਂ ਦਾ। ਤੁਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਤੁਸੀਂ ਸਾਰਿਆਂ ਨੇ ਪਹਿਲਾਂ ਫਿਲਮਾਂ ਨੂੰ ਘਰ ਘਰ ਪਹੁੰਚਾਇਆ ਹੈ, shahkot ਨੂੰ ਵੀ ਘਰ ਘਰ ਪਹੁੰਚਾਉਣਾ। ਇੰਨਾ ਹੀ ਪਿਆਰ ਮਿਲਣਾ ਚਾਹੀਦਾ, ਬਸ ਸਿਨੇਮੇ ਭਰ ਦਿਓ shahkot ਲਈ।
ਵੱਡੀ ਫਿਲਮ ਹੈ ਸਿਨੇਮੈਟੋਗ੍ਰਾਫੀ ਦੇ ਹਿਸਾਬ ਨਾਲ, ਪ੍ਰੋਡਕਸ਼ਨ ਦੇ ਹਿਸਾਬ ਨਾਲ। ਸੋ ਅਨੁਰੁੱਧ ਸੈਵਨ ਆਪਣਾ ਏਮ ਸੈਵਨ ਸਕਾਈ ਤੋਂ ਇਹਨਾਂ ਨੇ ਪ੍ਰੋਡਿਊਸ ਕੀਤੀ ਹੈ। ਨਾਨ ਪੰਜਾਬੀ ਹੋ ਕੇ ਪੰਜਾਬੀ ਨੂੰ ਇੰਨੀ ਮੁਹੱਬਤ ਦਿੱਤੀ ਹੈ। ਸੋ ਆਈ ਅਨੁਰੁੱਧ ਦੇ ਵਾਈਫ ਵੀ ਆਏ ਹੋਏ ਨੇ, please join us.
Thank you very much सबको, आप लोग सब यहाँ पर आए। मैं चाहता हूँ पंजाबी सिनेमा को नए ऊंचाई पे लेके जाऊँ, इसलिए ऐसी सिनेमा बनाई है। थोड़ा एंडिंग को लेकर के सबको है कि ये ट्रेजिक टाइप की एंडिंग क्यों है, तो देखते हैं आगे और भी बनेगा shahkot.
ਫਿਰ ਰੋਏ ਆ। ਫਿਲਮ ਦਾ ਜਿਹੜਾ ਜ਼ੋਨਰ ਵਧਿਆ ਹੈ, ਜਿਹਦੇ ਨਾਲ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਵਾਂ ਯੁੱਗ ਸਥਾਪਿਤ ਹੋਇਆ ਰੋਮਾਂਸਿਜ਼ਮ ਦਾ, ਰੋਮਾਂਟਿਕ ਸਟੋਰੀਜ਼ ਦਾ। ਸੋ ਰਿਕੁਐਸਟ ਗੁਰੂ ਨੂੰ ਕਿ ਪਲੀਜ਼ ਦੋ ਸ਼ਬਦ, ਕਿਉਂਕਿ ਇਹਦੀ ਪਹਿਲੀ ਡੈਬਿਊ
ਆ ਫੜ ਕੇ ਅੱਛਾ, ਇੱਥੇ
ਇਹਨੇ ਐਂ ਬੋਲ ਆ ਜਾਓ, ਸਾਰੇ।
ਸਾਰਿਆਂ ਦੀ ਇਕੱਠੀ ਹੈ।
ਹਾਂ, thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਹ ਹਰ ਕੋਈ ਬੰਦਾ ਕੋਸ਼ਿਸ਼ ਕਰਦਾ ਕਿ ਉਹ ਕੁਛ ਨਾ ਕੁਛ ਨਵਾਂ ਲੈ ਕੇ ਆਏ, ਕੁਛ ਨਾ ਕੁਛ ਐਸਾ ਲੈ ਕੇ ਆਏ ਜਿਹੜਾ ਪਹਿਲਾਂ ਨਹੀਂ ਹੋਇਆ। ਸਾ- ਹਰ ਕੋਈ ਇੱਦਾਂ ਫਿਲਮ ਬਣਾਉਂਦਾ, ਅਸੀਂ ਵੀ ਇੱਦਾਂ ਹੀ ਬਣਾਈ, ਬਟ ਸਾਡੀ ਫਿਲਮ ਸੱਚੀ 'ਚ ਬਹੁਤ ਡਿਫਰੈਂਟ ਆ। ਸਾਡੀ ਫਿਲਮ ਸੱਚੀ 'ਚ ਇੱਕ ਪੰਜਾਬੀ ਸਿਨੇਮੇ ਨੂੰ ਅਗਲੇ ਲੈਵਲ ਤੇ ਲੈ ਕੇ ਜਾਣ ਵਾਲੀ ਫਿਲਮ ਆ। ਸੋ ਆਪਾਂ ਸਿਰਫ ਤੁਹਾਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਏਦਾਂ ਕਰਕੇ ਬੋਲਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਫਿਲਮ ਚੱਲੇ, ਇਹ ਫਿਲਮ ਇਦਾਂ ਦੀਆਂ ਹੋਰ ਫਿਲਮਾਂ ਬਣਨ, ਇਦਾਂ ਦੇ ਹੋਰ ਪ੍ਰੋਡਿਊਸਰ ਆਉਣ, ਤੇ ਤੁਸੀਂ ਇਹ ਫਿਲਮ ਦੇਖੋ ਤਾਂ ਕਿ ਤਾਂ ਕਿ ਆਪਾਂ ਇਦਾਂ ਦੀ ਹੋਰ ਫਿਲਮਾਂ ਬਣਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਆਉਣ ਵਾਸਤੇ ਧੰਨਵਾਦ। ਅਹ ਰੋਟੀ ਆਪਣੇ ਆਪਣੇ ਪੈਸੇ ਦੀ ਖਾ ਕੇ ਜਾਇਓ।
ਅੱਛਾ, ਗੁਰੂ ਨੇ ਨਾ ਇੱਕ ਗੱਲ ਸਿੱਧ ਕਰ ਦਿੱਤੀ ਹੈ, ਕਿਉਂਕਿ ਇਹਦੀ ਪਹਿਲੀ ਫਿਲਮ ਹੈ ਔਰ ਪਹਿਲੀ ਫਿਲਮ 'ਚ ਹੀ ਪੰਜਾਬੀ ਸਿਨੇਮਾ ਦਾ ਸਕੋਪ ਵਧਾਇਆ ਹੈ। ਪਾਤਰ ਸਾਹਿਬ ਦਾ ਇੱਕ ਬੜਾ ਅੱਛਾ ਸ਼ੇਰ ਹੈ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ। ਸੋ ਇਹਨੇ ਉਹ ਰਾਹ ਬਣਾਏ ਨੇ।
ਵਾਹ, ਕਿਆ!
ਇੱਕ ਵਾਰੀ ਜ਼ੋਰਦਾਰ ਤਾੜੀਆਂ ਮੈਂ ਚਾਹੁੰਦੀ ਹਾਂ ਮੀਡੀਆ ਵੱਲੋਂ, ਕਿਉਂਕਿ ਇੰਨਾ ਸੁਪਰਸਟਾਰ ਹੋ ਕੇ ਪੰਜਾਬੀ ਦੀ ਫਿਲਮ ਨਾਲ ਉਹਨੇ ਡੈਬਿਊ ਕਰਨਾ ਚੂਜ਼ ਕੀਤਾ ਹੈ।
ਨਹੀਂ, ਆਹੀ ਪੰਜਾਬੀ ਮੈਮ, ਇੱਥੇ ਤੇ ਗਏ, ਇੱਥੇ ਆਉਣਾ ਵਾਪਸ।
ਸਾਡੇ ਨਹੀਂ, ਪਰ ਇਹ ਜਦੋਂ ਬੰਦਾ ਚਲਾ ਜਾਂਦਾ ਨਾ, ਵਾਪਸ ਆਉਣਾ ਬੜਾ ਔਖਾ ਹੈ।
ਮੈਂ ਕਹਿੰਦਾ ਟੈਨਸ਼ਨ ਨਹੀਂ ਕੋਈ, ਵਾਪਸ ਹੀ ਆਉਣਾ। ਮੈਂ ਵਾ- ਸਾਡੀ ਸਟੋਰੀ ਆ ਵੀ ਵਾਪਸ ਘਰ ਆਉਣ ਦੀ ਸਟੋਰੀ ਆ, ਤੇ ਮੈਂ ਤਾਂ ਹਮੇਸ਼ਾ ਇੱਥੇ ਹੀ ਆ ਜੀ। ਤੇ ਬਸ ਆਹੀ ਕੋਸ਼ਿਸ਼ ਰਹੇਗੀ ਕਿ ਹੋਰ ਵਧੀਆ ਫਿਲਮਾਂ ਕਰੀਏ, ਕਿਉਂਕਿ ਮੈਂ ਹੁਣ ਹਟਣਾ ਹੈਗਾ ਨਹੀਂ ਆ।
ਤੁਹਾਨੂੰ ਵੇਖਣਾ ਹੀ ਪੈਣਾ ਮੈਨੂੰ, ਮੈਂ ਵਧੀਆ ਵਧੀਆ ਕੰਮ ਕਰਦਾ ਰਵਾਂਗਾ ਤੇ ਤੁਹਾਨੂੰ ਸਾ- ਸਾਡੀ ਸਾਰੀ ਟੀਮ ਨਾਲ ਰਹੇਗੀ ਤੇ ਸਾਰੀ ਦੀ ਕਿਸੇ ਵੀ ਫਿਲਮ ਆਏਗੀ ਤਾਂ ਪਲੀਜ਼ ਸਪੋਰਟ ਕਰਿਓ, ਕਿਸੇ ਵੀ ਜਿਹਨੂੰ ਵੀ ਤੁਸੀਂ ਪਿਆਰ ਕਰਦੇ ਹੋ, ਕਿਉਂਕਿ ਤਾਂ ਹੀ ਸਾਡਾ ਸਿਨੇਮਾ ਗਾਂਹ ਜਾ ਸਕਦਾ। ਬਹੁਤ ਬਹੁਤ ਧੰਨਵਾਦ।
ਫਿਲਮ ਦੇਖੋ ਪਲੀਜ਼, ਇਹਦਾ ਰਿਵਿਊ ਦਿਓ ਤਾਂ ਕਿ ਚੰਗਾ ਸਿਨੇਮਾ ਪ੍ਰਮੋਟ ਹੋਏ। Thank you very much everybody for coming. Thank you.
Thank you ਜੀ, thank you so much, thank you.
ਕਾ ਖਾਲਸਾ, ਜੈਕਾਰੇ ਦਾ ਜਵਾਬ ਨਹੀਂ ਆਇਆ ਬਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪ ਇਦਾਂ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਹੁਕਮ।
ਮਾਨ ਸਾਹਿਬ ਤੁਹਾਡੇ ਜੀ ਜੀ ਮਾਨ ਸਾਹਿਬ, ਤੁਹਾਡੇ ਚਾਚਾ ਜੀ ਜਦੋਂ ਇਹਨਾਂ ਨੇ ਪਹਿਲਾ ਡਾਇਲੋਗ ਬੋਲਿਆ ਨਾ, ਉਦੋਂ ਹੀ ਦਿਲ ਜਿੱਤ ਲਿਆ ਸੀਗਾ।
ਫੇਰ ਆ ਗਿਆ ਤੂੰ।
ਮਤਲਬ ਫਿਲਮ ਉਦੋਂ ਹੀ ਲੱਗ ਗਿਆ ਸੀ ਵੀ ਯਾਰ ਇਹ ਤਾਂ ਦਿਲ ਖੁਸ਼ ਕਰਨ ਵਾਲੀ ਹੈ।
ਦੇਖੋ, ਹਰਦੀਪ ਬਹੁਤ ਅੱਛਾ ਆਰਟਿਸਟ ਹੈ ਔਰ ਇਹ ਸਾਡੇ ਨਾਲ ਹਸ਼ਰ ਵੇਲੇ ਤੋਂ ਜੁੜੇ ਹੋਏ ਹੈ। ਆਮ ਤੌਰ ਤੇ ਜਦੋਂ ਵਿਆਹ ਜਾਂਦਾ, ਇਹਨੂੰ ਲੋਕ ਬੱਬੂ ਦਾ ਚਾਚਾ ਹੀ ਆਖਦੇ ਆ। ਇਹ ਸਾਡਾ ਬੜਾ ਪੁਰਾਣਾ ਸੱਜਣ ਵੀ ਹੈ ਔਰ ਅਦਾਕਾਰ ਕਮਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਪੰਜਾਬੀ ਇੰਡਸਟਰੀ ਨੂੰ ਸੱਚੀਓ ਜਿਹੜੇ ਥੀਏਟਰ ਵਾਲੇ ਆਰਟਿਸਟਾਂ ਦੀ ਲੋੜ ਹੈ। ਔਰ ਅਸੀਂ ਪਿਛਲੀ ਫਿਲਮ 'ਚ ਵੀ ਸਾਡੀ ਇਹੀ ਕੋਸ਼ਿਸ਼ ਸੀ, ਭਵਿੱਖ 'ਚ ਵੀ ਕਿ ਕੋਸ਼ਿਸ਼ ਇਹੀ ਹੈ ਕਿ ਥੀਏਟਰ ਵਾਲੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਔਰ ਨਵੇਂ ਨਵੇਂ ਬੱਚੇ ਅੱਗੇ ਆਉਣ, ਤਾਂ ਇੰਡਸਟਰੀ ਜ਼ਿਆਦਾ ਗਰੋ ਕਰੇ।
ਮਾਨ ਸਾਹਿਬ, ਫਿਲਮ ਕਿਵੇਂ ਲੱਗੀ?
ਯਾਰ, ਸਾਡੀ ਘਰ ਦੀ ਫਿਲਮ ਆ, ਮੈਂ ਤੈਨੂੰ ਪੁੱਛਦਾ ਕਿਵੇਂ ਲੱਗੀ?
ਮੈਨੂੰ ਤਾਂ ਬਹੁਤ ਸੋਹਣੀ ਲੱਗੀ ਜੀ।
ਵਾ ਗੱਲ ਕਰ, ਮੈਂ ਅਗਲੀ ਵਾਰੀ ਪੈਸੇ ਲਾ ਕੇ ਵੇਖਣੀ ਹੈ। ਅੱਜ ਤੁਹਾਨੂੰ ਉੱਦਾਂ ਵਿਖਾਈ ਹੈ, ਹੁਣ ਫੈਮਿਲੀ ਨਾਲ ਆਉਣਾ। ਫਿਲਮ ਅੱਛੀ ਹੈ। ਦੇਖੋ, ਫਿਲਮ ਦੇ ਅਲੱਗ ਇੱਕ ਆ ਮੁੰਡਾ ਪੁੱਛਦਾ ਸੀ ਹੁਣੇ ਮੈਨੂੰ ਕਿ ਕਦੇ ਮਿਲਾਇਆ ਨਾ ਕਰੋ ਫਿਲਮਾਂ ਨੂੰ। ਹਰ ਫਿਲਮ ਦਾ ਇੱਕ ਜਨਰ ਹੁੰਦਾ ਹੈ, ਇੱਕ ਕਾਮੇਡੀ ਹੈ, ਕੋਈ ਰੋਮੇਡੀ ਹੈ, ਕੋਈ ਰੋਮਾਂਟਿਕ ਆਊਟ ਐਂਡ ਆਊਟ ਹੈ, ਕੋਈ ਐਕਸ਼ਨ ਮੂਵੀ ਹੈ। ਇਸ ਫਿਲਮ ਦੇ ਜਿਹੜੇ ਡਾਇਰੈਕਟਰ ਸਾਹਿਬ ਆ, ਜਿਹੜਾ ਉਹਨਾਂ ਦਾ ਜਨਰ ਹੈ ਨਾ, ਉਹ ਬੜਾ ਪਿਆਰ ਵਾਲਾ ਹੈ, ਬਹੁਤ ਜਿੱਦਾਂ ਪਰਿਵਾਰਕ ਜਿੱਦਾਂ ਹੁੰਦਾ ਨਾ, ਉਦਾਂ ਦੀ ਇਹ ਫਿਲਮ ਹੈ। ਇਹਨੂੰ ਇਸ ਨਜ਼ਰੀਏ ਨਾਲ ਦੇਖਣਾ ਹੈ, ਉਹ ਕੋਈ ਹੋਰ ਦੇਖ ਕੇ ਉਹਦੇ ਨਾਲ ਮਿਕਸ ਨਾ ਕਰਿਆ ਕਰੋ।
ਜੀ ਮਾਨ ਸਾਹਿਬ, ਮੈਨੂੰ ਤਾਂ ਵੱਡੇ ਭਰਾ ਵਾਲਾ ਹੱਕ ਅਦਾ ਹੋ ਗਿਆ ਜੀ ਅੱਜ। ਤੁਸੀਂ ਨਾਲ ਨਾਲ ਹੀ ਸੀਗੇ ਪ੍ਰਮੋਸ਼ਨ ਦੌਰਾਨ ਵੀ, ਅੱਜ ਵੀ। guru randhawa ਤੁਸੀਂ ਹਮੇਸ਼ਾ ਕਹਿੰਦੇ ਵੀ ਛੋਟਾ ਭਰਾ ਆ ਮੇਰਾ, ਉਹ ਮੇਰਾ ਤਾਂ ਜ਼ਰੂਰੀ ਵੀ ਆ ਵੀ ਵੱਡੇ ਨੂੰ ਵੱਡੇ ਲੈ ਕੇ ਚੱਲਦੇ ਆ।
ਨਹੀਂ ਨਹੀਂ, ਮੈਂ ਸਾਰਿਆਂ ਦੇ ਨਾਲ ਹੈ। ਕਦੇ ਵੀ ਕੋਈ ਵੀ ਲੋੜ ਹੋਵੇ, ਅਸੀਂ ਹਮੇਸ਼ਾ ਹੀ ਹਾਜ਼ਰ ਹਾਂ। ਨਵਿਆਂ ਦੇ ਮੈਂ ਤਾਂ ਅਸੀਂ ਕੋਸ਼ਿਸ਼ ਹੈ, ਅਸੀਂ ਤਾਂ ਹਮੇਸ਼ਾ ਹੀ ਪ੍ਰਮੋਟ ਕਰਦੇ। ਇਹ ਤਾਂ ਸਾਡਾ ਪਰਿਵਾਰ ਹੈ। ਉੱਦਾਂ ਵੀ ਕੋਈ ਨਵਾਂ ਹੋਵੇ, ਅਸੀਂ ਹਮੇਸ਼ਾ ਉਹਨੂੰ ਵੀ ਪ੍ਰਮੋਟ ਕਰਾਂਗੇ, ਸਭ ਦੀ ਮਦਦ ਕਰਾਂਗੇ। ਔਰ ਮੈਂ ਨਿੱਜੀ ਤੌਰ ਤੇ ਜਿਹੜੀਆਂ ਇੰਡਸਟਰੀ 'ਚ ਆਹ ਲੌਬੀਆਂ ਲੂਬੀਆਂ ਜਿਹੀਆਂ ਹੁੰਦੀਆਂ, ਮੈਂ ਜਮੇ ਖਿਲਾਫ ਹੈ ਇਹਦੇ। ਔਰ ਬਿਲਕੁਲ ਜਦ ਤੱਕ ਅਸੀਂ ਕੰਮ ਕਰਾਂਗੇ, ਇਸ ਤਰ੍ਹਾਂ ਦੀ ਕੋਈ ਲੌਬੀ ਲੂਬੀ ਜੀ ਨਾ ਬਣਾਵਾਂਗੇ, ਨਾ ਬਣਨ ਦੇਵਾਂਗੇ। ਹਰ ਬੱਚੇ ਨੂੰ ਹੱਕ ਹੈ, ਹਰ ਬੰਦੇ ਦਾ ਰਾਈਟ ਹੈ ਕਿ ਜੇ ਉਹ ਅੱਛਾ ਕੰਮ ਕਰਦਾ, ਉਹਨੂੰ ਪਲੇਟਫਾਰਮ ਮਿਲੇ। ਔਰ ਤੁਸੀਂ ਵੀ ਇਹ ਨਾ ਦੇਖਿਆ ਕਰੋ ਜਿਹੜਾ ਮਸ਼ਹੂਰ ਆ ਉਹਦੇ ਮੂਹਰੇ ਕੈਮਰੇ ਕਰ ਦਿੰਦੇ ਹੋ, ਜਿਹੜਾ ਵਿਚਾਰਾ ਨਵਾਂ ਉਹਦੇ ਮੂਹਰੇ ਕਰਿਆ ਕਰੋ ਕੈਮਰਾ ਸਭ ਤੋਂ ਪਹਿਲਾਂ, ਕਿਉਂਕਿ ਉਹਦਾ ਦਿਲ ਟੁੱਟ ਜਾਂਦਾ ਜਦੋਂ ਕੋਈ ਨਵਾਂ ਬੱਚਾ ਇੱਕ ਵਾਰੀ ਆਉਂਦਾ, ਤੁਸੀਂ ਉਹਨੂੰ ਨਹੀਂ ਪਛਾਣਦੇ। ਪਛਾਣਦੇ ਤਾਂ ਵੈਸੇ ਹੁੰਨੇ ਸਾਰਾ ਦਿਨ ਫੋਨ ਤੇ ਹੀ ਰਹਿੰਦੇ ਹੋ, ਪਰ ਪਹਿਲਾਂ ਉਹਨਾਂ ਨੂੰ ਕਰਿਆ ਕਰੋ, ਬਾਕੀ ਬਾਅਦ ਚ।
ਅੱਛਾ ਮਾਨ ਸਾਹਿਬ, ਗੁਰੂ ਦੀ ਡੈਥ
ਮਾਨ ਸਾਹਿਬ ਸਾਹਮਣੇ, ਮਾਨ ਸਾਹਿਬ ਸਾਹਮਣੇ,
ਵੈਸੇ ਹੀ ਇਦਾਂ ਹੈ, ਇਹ ਇਦਾਂ ਹੀ ਜੈਮ ਹੈ, ਜੈਮ ਹੈ। ਇਹ ਨਿੱਜੀ ਜ਼ਿੰਦਗੀ 'ਚ ਵੀ ਇਦਾਂ ਹੈ।
ਮਾਨ ਸਾਹਿਬ ਸਾਹਮਣੇ, ਸਰ ਸਾਹਮਣੇ ਦੇਖ ਲਓ ਜੀ।
ਹਾਂਜੀ,
ਤੁਹਾਡੀ ਲੁੱਕ ਉਤਰੀ ਗਿਆ
ਤੇ ਉਹ ਮੇਰਾ ਭਤੀਜਾ ਖੜਾ ਫਿਰ ਮੇਰਾ।
ਤੇ ਸਾਨੂੰ ਵੀ ਲੋੜ ਹੈ ਜੀ।
ਜੀ ਸਰ, ਜੀ ਸਰ।
Sir, shahkot film ਦੇ ਵਿੱਚ ਲਹਿੰਦੇ ਪੰਜਾਬ ਦੀ ਗੱਲ ਕੀਤੀ ਗਈ ਹੈ, ਉਹਨਾਂ ਵਾਸਤੇ ਕੀ ਮੈਸੇਜ ਹੈ?
ਸਾਡਾ ਪੰਜਾਬ ਹੈ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ। ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਲਈ।
ਚੜ੍ਹਦੇ ਲਹਿੰਦੇ ਪੰਜਾਬ ਦੇ ਪਿਆਰ ਦੇ ਲਈ ਕੋਈ ਸ਼ਾਇਰੋ ਸ਼ਾਇਰੀ ਬੱਬੂ ਮਾਨ ਦੇ ਬਾਅਦ।
ਉਹ ਗਾਇਆ ਸੀ ਹਾਸ਼ਰ ਚ ਗਾਣਾ, ਚੰਡੀਗੜ੍ਹ ਬੋਲੀ ਪਈ ਦੀ ਨੱਚੂਗਾ ਲਾਹੌਰ ਸਾਰਾ। ਜ਼ਰੂਰ ਸੁਣਿਓ ਅੱਜ, ਕਈ ਵਾਰੀ ਬੰਦਾ ਨਹੀਂ ਸੁਣਦਾ, ਲੇਟ ਹੋ ਜਾਂਦਾ।
ਗੁਰੂ ਭਾਈ,
ਆ ਗਿਆ, ਤਿਆਰੀ ਹੈ।
ਕੋਈ ਨਹੀਂ, ਕੋਈ ਨਹੀਂ,
ਆ
ਤੁਸੀਂ ਤੁਸੀਂ ਤਾਂ ਆਪਣੀ
ਕੋਈ ਗੱਲ ਨਹੀਂ, ਕੋਈ ਨਹੀਂ,
ਤੂੰ ਮੂਹਰੇ, ਤੂੰ ਮੂਹਰੇ ਆਓ।
ਆਪਣਾ
ਆਪਣੀ ਫੀਲਿੰਗਸ ਨੂੰ ਬਿਆਨ
ਕਮ ਕਮ ਤੂੰ ਤੂੰ ਮੂਹਰੇ ਆ, ਅਸੀਂ
ਕੋਈ ਨਹੀਂ, ਕੋਈ ਨਹੀਂ, ਕੋਈ
ਆਪਣਾ ਗੁਰੂ ਵੀਰੇ, ਮੈਂ ਕਿਹਾ ਫਿਲਮ ਬਹੁਤ ਸੋਹਣੀ ਆ, ਸ਼ੁਕਰ ਆ ਬਾਂਦਰ ਲੰਡਾ ਹੋਣ ਤੋਂ ਬਚ ਗਿਆ ਅੱਜ।
ਲੰਬਿਆ ਜੀ ਸਾਰ ਲੈਣਾ ਹੈ।
ਅਰੇ ਬਾਂਦਰ ਲੰਡਾ ਉਹਦੇ ਬਾਰੇ ਗਿਆ, ਪਰ ਲੰਦਾ ਲੰਡਾ ਬਾਂਦਰ ਵੀ ਤਾਂ ਬਾਂਦਰ ਹੀ ਆ।
ਲੰਡਾ ਫਿਲਮ ਬਹੁਤ।
ਅਹ ਹਿਮਾਂਸ਼ੀ ਖੁਰਾਨਾ ਹੁਣੀ ਵੀ ਅਹ, ਆਏ ਹੋਏ ਨੇ। ਸਾਰੀ ਇੰਡਸਟਰੀ ਜਿਹੜੀ ਹੈ ਗੁਰੂ ਨੂੰ ਬੜੀ ਮੁਹੱਬਤ ਕਰਦੀ ਹੈ। ਬੜਾ ਇੱਕ ਤੇ ਅਦਬ ਇਹਦੇ ਚ ਬਹੁਤ ਹੈ। ਸੋ ਉਹ ਬੜਾ ਅੱਛਾ ਸ਼ੇਰ ਹੈ ਕਿ ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋਂ ਮੇਂ, ਔਰ ਇਹ ਬੜਾ ਬਾ ਅਦਬ ਕਲਾਕਾਰ ਹੈ ਔਰ ਅੱਛਾ ਆਰਟਿਸਟ ਹੈ। ਤੁਸੀਂ ਦੇਖਿਆ ਇਹਨੇ ਪ੍ਰੂਵ ਕੀਤਾ ਹੈ। ਹਿਮਾਂਸ਼ੀ, what do you want to say?
Sorry, ਮੈਂ ਪਹਿਲੀ ਵਾਰੀ ਅੱਜ ਨਰਵਸ ਹੋ ਰਹੀ ਹਾਂ, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇਹਨਾਂ ਤੋਂ ਸਿੱਖਿਆ ਹੈ, ਕਿਉਂਕਿ ਮੈਂ ਮੈਂ ਇਹਨਾਂ ਨੇ ਮੈਨੂੰ ਐਜ਼ ਅ ਕੰਟੈਸਟੈਂਟ ਜੱਜ ਕੀਤਾ ਹੈ ਨਾ। ਸੋ ਬਾਕੀ ਫਿਲਮ ਬਹੁਤ ਵਧੀਆ ਸੀਗੀ, ਬਿਊਟੀਫੁਲੀ ਸ਼ਾਟ ਐਂਡ ਗੁਰੂ the acting ਬਹੁਤ ਵਧੀਆ ਸੀ ਤੇ ਬਾਕੀ ਆਲ ਦਾ ਬੈਸਟ, ਹੋਰ ਵਧੀਆ ਵਧੀਆ ਮਤਲਬ ਆਡੀਅੰਸ ਪਸੰਦ ਕਰੇ।
ਹਿਮਾਂਸ਼ੀ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਮਾਨ ਸਾਹਿਬ ਮੇਰੇ ਵੱਡੇ ਭਰਾ ਨੇ, ਹਨਾ? ਤੁਸੀਂ ਕਹਿੰਦੇ ਹੋ ਕਿ ਮੈਂ ਉਹਨਾਂ ਸਾਹਮਣੇ ਵੀ ਨਰਵਸ ਵੀ ਹੋ ਜਾਂਦੀ ਹਾਂ।
ਜੀ।
ਇਹਨਾਂ ਦੇ ਵੱਡੇਪਨ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੂੰ ਜੋੜ ਕੇ ਚੱਲਣ ਦੀ ਔਰ ਛੋਟਿਆਂ ਨੂੰ ਨਾਲ ਲੈ ਕੇ ਚੱਲਣ ਦੀ ਆਦਤ ਤੁਸੀਂ ਦੇਖੀ ਇਹਨਾਂ ਦੇ ਵਿੱਚ।
ਅਸੀਂ ਫੋਲੋ ਕਰਦੇ ਹਾਂ ਬਸ, ਉਹ ਜਿਵੇਂ ਕਹਿੰਦੇ ਅਸੀਂ ਉਵੇਂ ਮੰਨ ਲੈਂਦੇ ਹਾਂ।
ਕਰਦੇ ਆ ਹੁਕਮ ਕਰਦੇ ਆ?
ਸੌਰੀ, ਕਿਵੇਂ?
ਹੁਕਮ ਕਰਦੇ ਆ ਮਾਨ ਸਾਹਿਬ, ਮਤਲਬ ਵੀ ਯਾਰ ਇਹ ਕਰਨਾ ਬੱਚੇ, ਏਦਾਂ ਕਰਨਾ ਹੈ ਆਪਾਂ ਅੱਜ?
ਤੁਸੀਂ ਆਪਣੇ ਮੰਮੀ ਡੈਡੀ ਦੀ ਮੰਨਦੇ ਹੋ? ਬਸ ਫਿਰ।
ਵਾਹ ਵਾਹ ਵਾਹ।
Thank you Himanshi.
Thank you ਸਾਰਿਆਂ ਦਾ।
Makhan Brar, Makhan Brar ਅਹ, ਜੀ ਆਏ ਬੜੀ ਦੇਰ ਪਿੱਛੋਂ ਅੱਜ ਅਸੀਂ ਮਿਲੇ।
ਜੀ ਮੱਖਣ ਭਾਈ।
ਭਾਜੀ ਆਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ shahkot ਲਈ ਇੱਥੇ ਆਏ ਸੀ ਇਹਦੇ ਪ੍ਰੀਮੀਅਰ ਤੇ, ਤੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਦੇਖਿਆ, ਬਹੁਤ ਵਧੀਆ ਕਨਸੈਪਟ ਸੀ, ਮੁਹੱਬਤ ਦੀ ਕਹਾਣੀ ਸੀ। ਤੇ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ, ਜਿੱਥੇ ਅਹ, ਗੁਰੂ ਰੰਧਾਵੇ ਨੇ ਆਪਣਾ ਕਿਰਦਾਰ ਪੂਰਾ ਨਿਭਾਇਆ, ਉੱਥੇ ਜਿਹੜੇ ਊੜੇ ਆੜੇ ਵਾਲੀ ਕਹਾਣੀ shahkot ਵਿੱਚ ਇਹਦਾ ਦਿਖਾ ਲਿਆ ਜਰਾ, ਇਹਦੇ ਲਈ ਤਾੜੀਆਂ ਲਾ ਦਿਓ ਇੱਕ ਵਾਰੀ। ਸੋ ਤਾੜੀ ਨਹੀਂ ਲੱਗੀ, ਪੰਜਾਬੀ ਪੰਜਾਬੀ ਕਰਦੇ ਰਹੇ ਨੇ, ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਨੇ ਵੀ ਲਾਗੇ ਖੜੇ। ਸੋ ਗੁੱਡ ਲੱਕ ਸਾਰੀ ਟੀਮ ਲਈ, guru randhawa ਤੇ shahkot ਦੀ ਸਾਰੀ ਟੀਮ ਜਿੰਦਾਬਾਦ, ਪੰਜਾਬ ਜਿੰਦਾਬਾਦ।
ਜੀ ਗੁਰੂ ਭਾਈ,
ਹਾਂਜੀ, ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦਿਆਂ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ। ਮਾਨ ਸਾਹਿਬ, ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ
ਜ਼ੋਰ ਚਾਹੀਦਾ।
ਪਿੱਛੇ ਮੈਨੂੰ ਕਹਿ ਰਹੇ ਕਈ ਜਣੇ ਵੀ ਕਹਿੰਦੇ ਜੀ ਮੱਖਣ ਸਾਹਿਬ ਨੂੰ ਫਿਲਮ ਲੈ ਲਿਆ ਜਾਵੇ ਅਗਲੀ ਫਿਲਮ ਦੇ ਵਿੱਚ ਤੁਹਾਡੀ।
ਮੱਖਣ ਯਾਰ ਆ ਸਾਡਾ ਪੁਰਾਣਾ, ਮਿਲ ਮਿਲ ਨਹੀਂ ਹੁੰਦਾ ਸੀ ਕਈ ਵਾਰੀ ਖੱਬੇ ਸੱਜੇ ਕੰਮ ਚ ਹੁੰਦੇ, ਪਰ ਸਾਡੀ ਸਾਂਝ ਬੜੀ ਪੁਰਾਣੀ ਹੈ। ਮੱਖਣ, ਮੈਂ ਤੇ ਚੀਮਾ, ਸਾਡੀ ਬੜੀ ਪੁਰਾਣੀ ਸਾਂਝ ਹੈ। ਦਾ ਭੰਡਣ ਦਾ, ਇੱਕ ਦੂਜੇ ਲਈ ਲੜਨ ਭਿੜਨ ਦਾ, ਇਹ ਜਿਹੜੀ ਪਹਿਲੀ ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਆ, ਉਹਨਾਂ 'ਚ ਬਹੁਤ ਪਿਆਰ ਸਤਿਕਾਰ, ਅੱਜ ਵੀ ਉਵੇਂ ਹੀ ਪਰਿਵਾਰਾਂ 'ਚ ਜਾਂਦੇ ਆ। ਇਹਦੇ ਬੇਟੇ ਦਾ ਨਾਮ ਏਕਮ ਹੈ,
ਗੁੜਤੀ।
ਗੁੜਤੀ ਮੈਂ ਦਿੱਤੀ ਹੈ।
ਵਾਹ,
ਤੋ ਸਾਡੇ ਤਾਂ ਬੜੇ ਪੁਰਾਣੇ ਸਾਰਿਆਂ ਦੇ ਅ, ਰਿਸ਼ਤੇ ਅੱਛੇ ਆ ਔਰ ਸਦਾ ਹੀ ਇੱਦਾਂ ਹੀ ਰਹਿੰਦੇ ਆ। ਸਤਿਕਾਰ ਬਹੁਤ ਹੈ ਇੱਕ ਦੂਜੇ ਦਾ, ਆਪ ਦੇ ਤੋਂ ਪਹਿਲਾਂ ਦੋਸਤ ਨੂੰ ਸਮਝੀਦਾ, ਬਸ ਇਹੀ ਵਜ੍ਹਾ ਵੀ ਇੱਕ ਦੂਜੇ ਲਈ ਖੜ ਜਾਂਦੇ ਆ ਪਿਆਰ 'ਚ।
ਠੀਕ ਹੈ ਜੀ, ਧੰਨਵਾਦ। ਜਾਈਏ ਬਸ, ਦਿਲ 'ਚ ਜੋ ਹੀ ਸਭ ਕੁਝ ਸਿਨੇਮੇ ਤੇ ਆ ਤੇ ਧੰਨਵਾਦ ਬਹੁਤ ਬਹੁਤ ਤੁਹਾਡਾ।
ਅੱਜ ਤੁਸੀਂ ਟ੍ਰਾਇਲ ਦੇਖਿਆ, ਕੱਲ ਨੂੰ ਪਰਿਵਾਰਾਂ ਨਾਲ ਫਿਲਮ ਦੇਖਣ ਆਉਣਾ ਜ਼ਰੂਰ।
ਹਾਂਜੀ,
ਤੈਨੂੰ ਤਾਂ ਚੈੱਕ ਕਰਨਾ ਮੈਂ।
ਟਿਕਟਾਂ ਬੁੱਕ ਕਰਾ ਤੀਆਂ ਜੀ।
ਚਲੋ।
Thank you, thank you, ਧੰਨਵਾਦ।
ਅਹ ਮਨਪ੍ਰੀਤ ਦੀ ਇਹ ਪਹਿਲੀ ਫਿਲਮ ਹੈ। ਹੈ ਇੱਕ ਮਿੰਟ, ਇਹਦੀ ਫਿਲਮ ਪਹਿਲੀ ਹੈ, ਇਹਨੇ ਕਾਮੇਡੀ ਦੇ ਵਿੱਚ ਬਹੁਤ, ਮੈਂ ਚਾਹੁੰਦੀ ਹਾਂ ਦੋ ਲਾਈਨਾਂ ਜ਼ਰੂਰ ਮਨਪ੍ਰੀਤ ਲਈ।
ਹਾਂ, ਬਹੁਤ ਅੱਛਾ ਕਰਿਆ, ਬਹੁਤ
Thank you so much. ਪਹਿਲੇ ਤੇ ਮੈਨੂੰ ਤੇ ਆ ਸਾਰਾ ਕੋਈ ਕਰਨਾ ਨਹੀਂ ਆਉਂਦਾ, ਮੇਰਾ ਪਹਿਲਾ ਐਕਸਪੀਰੀਅੰਸ ਆ, ਮੈਂ ਪਹਿਲੀ ਫਿਲਮ ਕੀਤੀ ਹੈ।
ਉੱਚੀ ਉੱਚੀ ਬੋਲ।
ਬਟ ਮੈਂ thanks ਕਰਦਾ ਪੂਰੀ ਟੀਮ ਦਾ, ਗੁਰੂ ਭਾਈ ਹੋਣਾ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਇਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਮੇਰੇ 'ਚ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਸਾਰਿਆਂ ਨੂੰ ਦੇਖਦਾ ਹੋ ਤੁਸੀਂ, ਬਹੁਤ ਟੈਲੈਂਟਡ ਹੋ ਭਾਜੀ।
ਤੇ ਬਾਕੀ thank you.
ਉਹ screen ਤੇ ਵੀ ਸਾਰਿਆਂ ਨੂੰ ਦਿਖਿਆ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਨਵੇਂ ਨਵੇਂ ਆਰਟਿਸਟਾਂ ਨੂੰ।
ਨਹੀਂ ਨਹੀਂ, thank you, thank you, same same to you,
ਈਵਨ ਮੈਨੂੰ ਵੀ ਜਦੋਂ ਤੁਸੀਂ ਨਵਾਂ ਸਮਝੋ ਤੁਹਾਨੂੰ ਫੇਰ ਸਪੋਰਟ ਕਰਨੀ ਸ਼ੁਰੂ ਕਰ ਦਿਓ, ਭਾਈ ਨੂੰ ਵੀ ਨਵਾਂ ਸਮਝੋ ਸਪੋਰਟ ਕਰਨੀ ਸ਼ੁਰੂ ਕਰ ਦਿਓ।
thank you. So ਇਹ ਇਹਨਾਂ ਦਾ ਬੜੱਪਣ ਹੈ ਜੀ। ਤੇ ਮੇਰੇ ਲਈ ਸਾਰਾ ਕੁਝ ਅਨਐਕਸਪੈਕਟਡ ਸੀਗਾ, ਮੂਵੀ ਕਰਨੀ ਅਨਐਕਸਪੈਕਟਡ ਹੈ। ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ, ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ, ਇਹ ਵੀ ਇੱਕ ਮੇਰੇ ਲਈ ਬਸ ਸੁਪਨਾ ਜਿਹਾ ਹੀ ਹੈ ਤੇ ਮੈਂ ਚਾਹੁੰਦਾ ਮੈਂ ਸੁਪਨਾ ਹੀ ਦੇਖਦਾ ਰਵਾਂ। ਧੰਨਵਾਦ, thank you.
ਵਾਹ, thank thank you guys, thank you.
ਨਹੀਂ ਕੀਤਾ।
ਭੱਜਦਾ ਬਹੁਤ
thank you ਤੁਹਾਡਾ ਬਹੁਤ ਬਹੁਤ, ਔਰ ਪਲੀਜ਼ ਰਿਵਿਊ ਜ਼ਰੂਰ ਦੇਣਾ ਕਿਉਂਕਿ ਚੰਗਾ ਸਿਨੇਮਾ ਜਿਹੜਾ ਪ੍ਰਮੋਟ। ਗੁਰੂ, ਹਾਂਜੀ, ਮਾਨ ਸਾਹਿਬ ਇੱਕ ਗਾਣਾ ਕਹਿੰਦੇ।
ਨੋ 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 ਨੋ,
ਅੱਜ ਫਿਲਮ ਦੀ ਗੱਲ।
ਨਹੀਂ ਨਹੀਂ, ਅਸੀਂ ਕੱਲ ਨੂੰ ਸੁਣਾਵਾਂਗੇ, ਕੱਲ ਨੂੰ ਫੇਰ ਬੁਲਾਉਣਾ ਤੁਹਾਨੂੰ।
ਆ ਜਾਓ, ਆ ਜਾਓ, ਆ ਜਾਓ ਭਾਜੀ, thank you.